ਬਸ ਰਹਿਣ ਦੇ, ਛੇੜ ਨਾ ਦਰਦਾਂ ਨੂੰ।
ਬਸ ਰਹਿਣ ਦੇ, ਛੇੜ ਨਾ ਦਰਦ।
ਛੇੜ ਛੇੜ ਨਾ ਦਰਦਾਂ ਨੂੰ, ਇਹ ਦਰਦ ਭੁਲਾਏ ਨਹੀਂ ਜਾਣੇ।
ਹੂੰ। ਸੰਤਾਲੀ ਹਮੇਸ਼ਾ ਯਾਦ ਰਹਿੰਦਾ ਤੁਹਾਡੇ ਜ਼ਿਹਨ 'ਚ। ਕਿਹੜੀ ਚੀਜ਼ ਤੁਹਾਨੂੰ ਸਭ ਤੋਂ ਵੱਧ ਯਾਦ ਆਉਂਦੀ ਹੈ ਜਾਂ ਭਾਵੁਕ ਕਰਦੀ ਹੈ?
ਚੋਪੜਾ ਸਾਹਿਬ, ਮੇਰੇ ਦੋ ਦੋਸਤ ਥੇ।
ਜੀ।
ਚੌਧਰੀ ਚਿਰਾਗਦੀਨ ਇੱਕ ਜ਼ੈਲਦਾਰ ਥੇ।
ਜੀ।
ਸੱਤ ਤੋਂ ਛੇ ਸੱਤ ਕਿਲੋਮੀਟਰ ਦੂਰ ਦੇ। ਉਹ ਮੁੰਡੇ ਛੋਟੇ ਬੜੇ ਭਰਾ ਥੇ, ਬੱਗੀ ਚ ਆਉਂਦੇ ਥੇ, ਅਮੀਰ ਲੋਕ ਥੇ ਉਸ ਵੇਲੇ, ਬੱਗੀ ਚ ਜਿਹੜੇ ਆਉਂਦੇ ਥੇ ਸਕੂਲ। ਉਹ ਪਤਾ ਨਹੀਂ ਕਿਸ ਤਰ੍ਹਾਂ ਉਹ ਮੇਰੇ ਨਾਲ ਉਹਨਾਂ ਦੀ, ਉਸ ਵੇਲੇ ਦੇ ਹਾਲਾਤ ਦੋਸਤਾਂ ਦੇ ਹੋਰ ਹੁੰਦੇ ਥੇ, ਅੱਜ ਦੀ ਦੋਸਤੀ ਹੋਰ ਤਰ੍ਹਾਂ ਦੀ ਹੈ।
ਬਦਲ ਗਿਆ ਸਮਾਂ।
ਬਹੁਤ ਕੁਝ ਬਦਲ ਗਿਆ ਜੀ, ਹੁਣ ਤਾਂ ਹਵਾਵਾਂ ਵੀ ਬਦਲ ਗਈਆਂ।
ਹਾਂ।
ਹੁਣ ਤਾਂ ਬਹੁਤ ਕੁਝ ਬਦਲ ਗਿਆ। ਉਹ ਮੈਨੂੰ ਕਹਿੰਦੇ ਵੀ ਅਸੀਂ ਇਹਨਾਂ ਨੂੰ ਨਾਲ ਲੈ ਕੇ ਜਾਣਾ ਸੀ। ਆਪਣੀ ਮੰਮੀ ਨੂੰ ਕਿਹਾ, ਮੈਂ ਆਪਣੀ ਮਦਰ ਨੂੰ ਕਿਹਾ ਵੀ ਮੈਨੂੰ, ਉਹ ਸਾਡੇ ਘਰ ਆ ਗਏ ਬੱਗੀ ਲੈ ਕੇ ਪਿੰਡ ਉੱਥੇ।
ਅੱਛਾ, ਚਿਰਾਗ ਦੀਨ।
ਚਿਰਾਗਦੀਨ ਦੇ ਬੇਟੇ ਇਮਤਿਆਜ਼ ਹੁਸੈਨ ਇੱਕ, ਇਜ਼ਾਜ਼ ਹੁਸੈਨ, ਦੋ ਨਾਂ ਥੇ ਉਹਨਾਂ ਦੇ ਛੋਟੇ ਬੜੇ ਦਾ, ਇੱਕ ਇਜ਼ਾਜ਼, ਇੱਕ ਇਮਤਿਆਜ਼।
ਜੀ। ਜੀ।
ਉਹ ਕਹਿੰਦੇ ਅਸੀਂ ਮੰਮੀ ਨੂੰ ਕਿਹਾ, ਮੈਂ ਯਾਰ ਸਾਡਾ, ਹੁਣ ਮੈਨੂੰ ਇਹ ਵੀ ਪਤਾ ਥਾ ਜਦ ਤਾਂ ਆ ਵੀ ਥੀ ਖੇਲ ਕਾ ਆਏ ਹੈ,
ਹੂੰ।
ਇਹ ਵੀ ਥੀ ਵੀ ਅਸੀਂ ਖਾਣਾ ਨਹੀਂ ਖਾਂਦੇ ਉਹਨਾਂ ਦੇ।
ਹੂੰ।
ਸੋ ਉਹ ਆਪ ਆ ਗਏ, ਉਹਨੇ ਆ ਕੇ ਕਿਹਾ ਵੀ ਸਾਡੀ ਮੰਮੀ ਨੂੰ ਨਾ, ਸਾਡੀ ਮਾਂ ਉਹਨਾਂ ਨੂੰ ਨਾ ਨਹੀਂ ਦੇ ਸਕੀ।
ਅੱਛਾ।
ਹਾਲਾਂਕਿ ਉਸ ਵੇਲੇ ਦੇ ਜਿਹੜੇ ਬਜ਼ੁਰਗ ਹੁੰਦੇ ਥੇ, ਉਹ ਕਿਸ ਤਰ੍ਹਾਂ ਦੇ ਹੁੰਦੇ ਥੇ। ਉਹ ਕਹਿੰਦੇ ਠੀਕ ਹੈ ਬੇਟੇ, ਲੈ ਜਾਓ, ਸੰਭਾਲ ਕੇ ਲੈ ਜਾਓ।
ਹੂੰ।
ਹਾਂਜੀ, ਚਲ ਲੈ ਗਏ। ਮੈਂ ਹੁਣ ਤੁਹਾਨੂੰ ਦੱਸਦਾ ਜੀ ਪਈ ਮਾਂ ਜਿਹੜੀ ਹੈ, ਮਾਂ ਦੀ ਕੁੱਛੜ ਦਾ ਨਿੱਘ ਕਿੱਦਾਂ ਦਾ ਹੁੰਦਾ। ਉਹ ਮੈਨੂੰ ਲੈ ਕੇ ਗਏ, ਉਹਨੇ ਕਿਹਾ ਜੀ ਇਹ ਇਹ ਹੈ ਸ਼ਮਸ਼ੇਰ।
ਹੂੰ। ਜੀ।
ਤੇ ਉਹ ਮੈਂ ਉਹਨਾਂ ਦੀ ਮਦਰ ਨੇ ਨਾ ਮੈਨੂੰ ਏਦਾਂ ਜੱਫੀ 'ਚ ਪਾ ਕੇ, ਮੇਰਾ ਸ਼ਮਸ਼ੇਰ ਦੀਨ, ਮੇਰਾ ਸ਼ਮਸ਼ੇਰ। ਉਹਨੂੰ ਮੇਰੀ ਤਾਂ ਮੈਨੂੰ ਨਹੀਂ ਪਤਾ ਤਾਂ ਵੀ ਦੀਨ ਕਿਆ ਹੁੰਦਾ।
ਉਹਨੇ ਆਪਣੇ ਵੱਲੋਂ ਦ- ਨਾਮ।
ਆ ਮਤਲਬ ਬੜਾ ਪਿਆਰ ਨਾਲ ਨਾ, ਮਤਲਬ ਉਹ ਮੈਨੂੰ ਛੱਡੇ ਹੀ ਨਾ, ਹਾਲਾਂਕਿ ਸਾਡਾ ਕੋਈ ਰਿਸ਼ਤਾ ਵਾਸਤਾ ਵੀ ਨਹੀਂ ਥਾ।
ਹੂੰ।
ਉਸ ਤੋਂ ਬਾਅਦ ਜੀ ਉਹਨੇ ਮੈਨੂੰ ਨਾ ਜਿਹੜੀ ਰੋਟੀ ਖਿਲਾਈ,
ਹੂੰ।
ਹੁਣ ਮੈਨੂੰ ਇਹ ਵੀ ਥਾ ਵੀ ਮੈਂ ਖਾਵਾਂ ਕਿ ਨਾ ਖਾਵਾਂ, ਪਰ ਮੈਂ ਉਹਦੇ ਜਿਹੜੀ ਹੈ ਨਾ, ਜਿਸ ਵੇਲੇ ਉਹ ਰੋਟੀ ਖਾ ਕੇ ਫਿਰ ਵੀ ਉਹਨੇ ਮੇਰੀ ਪਿੱਠ ਪਰ ਹੱਥ ਰੱਖੀ ਤਾਂ ਕੋਈ ਚੀਜ਼ ਮੈਨੂੰ ਰੋਕ ਨਹੀਂ ਸਕੀ।
ਹੂੰ। ਖਾਧੀ ਫਿਰ ਤੁਸੀਂ?
ਮੈਂ ਰੋਟੀ ਖਾਧੀ, ਬੜੇ ਸਵਾਦ ਨਾਲ ਖਾਧੀ।
ਹਾਂ।
ਔਰ ਉਹ ਲਾਲ ਮਿਰਚਾਂ ਦੀ ਉਹ ਬਣਾਉਂਦੇ ਹੁੰਦੇ ਤੇ ਉਹ ਖਾਸ ਉਹਨਾਂ ਦੀ ਉਹ ਹੈ, ਜਿਹਨੂੰ ਰਗੜ ਕੇ ਨਾ ਬੀ ਮਾਰ ਦੇਣਾ ਲਾਲ ਮਿਰਚ ਦਾ, ਹਾਂ, ਉਹਦੇ ਨਾਲ ਰੋਟੀ ਖਾਧੀ।
ਚਟਣੀ ਜੀ ਬਣਾ ਦੇਣੀ। ਹੂੰ।
ਔਰ ਮੈਂ ਆ ਕੇ ਆਪਣੀ ਮਦਰ ਨੂੰ ਵੀ ਦੱਸਿਆ, ਉਹ ਮੈਨੂੰ ਫਿਰ ਛੱਡ ਕੇ ਵੀ ਗਏ। ਦੂਏ ਦਿਨ ਰਾਤ ਰਹੇ, ਦੂਏ ਦਿਨ ਸਕੂਲੋਂ ਆਏ, ਫਿਰ ਉਹ ਘਰ ਛੱਡ ਕੇ ਗਏ।
ਅੱਛਾ। ਹੂੰ।
ਮੈਂ ਆਨੇ ਪਹਿਲਾਂ ਇਹ ਦੱਸਿਆ, ਸਾਡੀ ਮਦਰ ਨੂੰ ਅਸੀਂ ਭਾਬੀ ਸੱਦਦੇ ਤੇ, ਕਿਉਂਕਿ ਸਾਡੇ ਸਾਰੇ ਪਰਿਵਾਰ 'ਚ ਉਹ ਬੜੇ ਥੇ, ਪਿਤਾ ਜੀ ਸਾਡੇ ਬੜੇ ਥੇ, ਇਸ ਲਿਹਾਜ਼ ਨਾਲ ਸਾਰੇ ਉਹਨਾਂ ਨੂੰ ਭਾਬੀ ਸੱਦਦੇ ਅਸੀਂ ਨੇ ਵੀ।
ਅੱਛਾ। ਹੂੰ।
ਮੈਂ ਭਾਬੀ ਰੋਟੀ ਬੜੀ ਸਵਾਦ ਥੀ ਉਹਨਾਂ ਦੀ ਰੋਟੀ, ਮੈਂ ਢੰਗ ਨਾਲ ਦੱਸਣਾ ਤਾਂ।
ਹੂੰ।
ਸੋ ਮੈਨੂੰ ਉਹ ਕਈ ਵਾਰੀ ਯਾਦ ਆਉਂਦੀ ਵੀ ਮੇਰੀ ਮਾਂ ਤਾਂ ਨਹੀਂ ਰਹੀ, ਉਹ ਸ਼ਾਇਦ ਹੋਵੇ।
ਨਾਂ ਕੀ ਦੱਸਿਆ ਤੁਸੀਂ?
ਨਹੀਂ, ਉਹਦਾ ਮਾਈ ਦੇ ਨਾਂ ਦਾ ਨਹੀਂ ਮੈਨੂੰ ਪਤਾ, ਪਰ ਉਹ ਜ਼ੈਲਦਾਰ ਚਿਰਾਗਦੀਨ ਥਾ ਉਹਨਾਂ ਦਾ।
ਮਾਈ ਦਾ ਨਾਂ। ਕੋਈ ਸੁਨੇਹਾ ਦਿਓ, ਸ਼ਾਇਦ ਪਹੁੰਚ ਜਾਵੇ ਉੱਥੇ ਤੱਕ ਵੀਡੀਓ। ਬੋਲੋ ਜੀ, ਕਿਆ ਸੁਨੇਹਾ ਦਿੰਦੇ ਹੋ ਤੁਸੀਂ?
ਮੈਂ ਤਾਂ ਇਹ ਇਹ ਚਾਹੁੰਦਾ ਜੀ ਵੀ ਕਿਸੇ ਨਾ ਕਿਸੇ ਵੇਲੇ ਫੇਰ ਅਸੀਂ ਮਿਲ ਸਕੀਏ। ਜੇ ਮਿਲੀਏ ਤਾਂ ਮੈਂ ਮੈਂ ਸਮਝਦਾ ਮੇਰੀ ਉਮਰ ਦੇ ਥੇ, ਮੇਰੇ ਨਾਲ ਇੱਕ ਬੜਾ ਵੀ ਥਾ, ਉਹ ਹੋਣਗੇ ਤਾਂ ਬਾਕੀ ਮਿਲੀਏ ਜਾਂ ਨਾ ਮਿਲੀਏ, ਪਰ ਇਹ ਹੈ ਵੀ ਯਾਦਾਂ ਹੈਗੀਆਂ ਸਾਡੀਆਂ, ਤੁਸੀਂ ਵੀ ਯਾਦ ਰੱਖਿਓ ਸਾਨੂੰ ਬਸ।
ਪਿੰਡ ਦਾ ਪਹਿਲਾਂ ਤਾਂ ਉਹਨਾਂ ਸ਼ਖਸੀਅਤਾਂ ਦੇ ਨਾਮ ਬੋਲੋ, ਉਹਨਾਂ ਦੇ ਪਿਤਾ ਜੀ ਦਾ ਨਾਮ ਬੋਲੋ, ਪਿੰਡ ਦਾ ਨਾਮ ਵੀ ਬੋਲੋ ਜੀ।
ਚੌਧਰੀ ਚਿਰਾਗਦੀਨ ਸੱਦਦੇ ਥੇ, ਜ਼ੈਲਦਾਰ ਚਿਰਾਗਦੀਨ।
ਜੀ।
ਉਹ ਇੱਕ ਸ਼ਬੋਰ ਕੋਠੀ ਹੁੰਦੀ ਥੀ ਜੀ, ਉਕਾੜੇ ਤੋਂ ਅੱਗੇ, ਉੱਥੇ ਉਹਨਾਂ ਦਾ ਪਿੰਡ ਥਾ, ਕੋਈ ਮੈਨੂੰ ਪਰਟੀਕੂਲਰ ਨਾਂ ਦਾ ਨਹੀਂ, ਸ਼ਬੋਰ ਥਾ ਇੱਕ ਸਥਾਨ।
ਜੀ। ਹੂੰ।
ਉੱਥੇ ਨਹਿਰ ਵਾਲੇ ਮਹਿਕਮਿਆਂ ਦਾ ਆਫਿਸ ਵੀ ਥਾ।
ਜੀ।
ਤੇ ਬੇਟਿਆਂ ਦਾ ਉਹਨਾਂ ਦਾ ਜਿਹੜੇ ਮੇਰੇ ਦੋਸਤ ਥੇ, ਇੱਕ ਦਾ ਨਾਂ ਇਮਤਿਆਜ਼ ਥਾ, ਇੱਕ ਦਾ ਨਾਂ ਐਜ਼ਾਜ਼ ਥਾ।
ਕੋਈ ਨਾ ਕੋਈ ਖਾਨਦਾਨ ਚੋਂ ਵੀਡੀਓ ਦੇਖ ਲੇਗਾ, ਸ਼ਾਇਦ ਤੁਹਾਨੂੰ ਕੋਈ ਸੱਦਾ ਪੱਤਰ ਦੇ ਦੇਵੇ ਜੀ।
ਹਾਂ, ਜੇ ਜ਼ੈਲਦਾਰ ਸਾਹਿਬ ਦੇ ਚਿਰਾਗ ਚੋਂ ਜਾਂ ਖਾਨਦਾਨ ਚੋਂ ਚਿਰਾਗ ਦੀਨ ਦੀ ਜੇ ਕੋਈ ਹੋਵੇ ਤਾਂ ਦੇਖ ਲਿਓ ਉਸ ਪੀੜ੍ਹੀ 'ਚ, ਅਗਲੀ ਪੀੜ੍ਹੀ 'ਚ ਜਿਹੜਾ ਵੀ ਹੈਗਾ ਵੀ ਸਾਡੇ ਦੋ ਮਿੱਤਰ ਥੇ ਔਰ ਮੈਂ ਇੱਥੇ ਰੋਟੀ ਖਾ ਕੇ ਗਿਆ, ਇਹਨਾਂ ਦੇ ਘਰ ਚ ਆ ਕੇ ਗਿਆ।
ਆਪਣਾ ਨਾਮ ਵੀ ਦੱਸ ਦਿਓ।
ਸ਼ਮਸ਼ੇਰ ਸਿੰਘ ਮੇਰਾ ਨਾਮ ਹੈ, ਮੈਨੂੰ ਸ਼ਮਸ਼ੇਰ ਕਹਿੰਦੇ ਥੇ।
ਹਾਂ, ਤੇ ਇਸ ਸਮੇਂ ਪਿੰਡ ਕਾਂਗੜ, ਜ਼ਿਲ੍ਹਾ ਨੂਰਪੁਰ ਬੇਦੀ।
ਪਿੰਡ ਕਾਂਗੜ, ਜ਼ਿਲ੍ਹਾ ਰੋਪੜ, ਤਹਿਸੀਲ ਨੂਰ ਤਹਿਸੀਲ ਅਨੰਦਪੁਰ ਸਾਹਿਬ, ਨੂਰਪੁਰ ਬੇਦੀ ਦੇ ਨਾਲ ਸਬ ਤਹਿਸੀਲ ਹੈ ਸਾਡੀ ਨੂਰਪੁਰ ਬੇਦੀ।
ਹਾਂ ਜੀ। ਹੂੰ ਤੁਸੀਂ ਭਾਵੁਕ ਹੋ ਅੱਜ ਵੀ ਉਹਨਾਂ ਦੋਨਾਂ ਨੂੰ ਭਰਾਵਾਂ ਨੂੰ ਯਾਦ ਕਰਕੇ,
ਹਾਂ ਬਿਲਕੁਲ, ਬਹੁਤ ਮਤਲਬ ਮੈਨੂੰ ਇਹ ਹੈ ਵੀ ਮੈਂ ਜੇ ਸਭ ਤੋਂ ਕੀਮਤੀ ਛੱਡਿਆ ਹੈ ਕੁਛ ਚੀਜ਼ ਤਾਂ ਉਹ ਹੈ, ਔਰ ਉਹ ਮਾਂ ਛੱਡੀ ਜਾਂਦੀ ਜਿਹਨੇ ਮੇਰੀ ਮਾਂ ਨਾਲੋਂ ਵੀ ਜ਼ਿਆਦਾ ਮੈਨੂੰ ਨਿੱਘ ਦਿੱਤਾ ਕੁਛ ਛੋਟਾ।
ਤਾਂ ਦੋਨੋਂ ਭਰਾ ਛੱਡੇ ਤੁਸੀਂ, ਪਿੱਠ ਪਲੋਸ ਕੇ ਰੋਟੀ ਖਿਲਾਈ ਜਿਸ ਨੇ।
ਹਾਂ
ਲਓ ਜੀ ਰਾਣਾ ਸਾਹਿਬ, ਤੁਸੀਂ ਭਾਵੁਕ ਹੋ ਗਏ। ਅਸੀਂ ਵੀਡੀਓ ਕਰਦੇ ਹੋਏ ਕੈਮਰਾਮੈਨ ਰਾਜੇਸ਼ ਚੋਪੜਾ ਇਸ ਸਮੇਂ ਮੇਰੇ ਛੋਟੇ ਬ੍ਰਦਰ ਹੈ, ਇਹ ਵੀ ਪਾਰਟੀਸ਼ਨ ਸਟੋਰੀਜ਼ ਕਰਦੇ ਆ, ਤਾਂ ਅਸੀਂ ਸਾਰੇ ਭਾਵੁਕ ਹੋ ਗਏ ਆ। ਲੇਕਿਨ ਇਹ ਚੀਜ਼ਾਂ ਤੁਸੀਂ ਜ਼ਿਹਨ ਦੇ ਵਿੱਚ ਉੱਠਦੇ ਬੈਠਦੇ ਸੌਂਦੇ ਖਲੋਤੇ ਯਾਦ ਕਰਦੇ ਰਹਿੰਦੇ ਹੋਵੋਗੇ।
ਸਰ, ਅੱਜ ਮੈਨੂੰ ਸਵੇਰੇ ਦੱਸਿਆ ਵੀ ਇਸ ਤਰ੍ਹਾਂ ਕਰਕੇ ਪਿੰਡ ਕਾਂਗੜ ਦੇ ਬਾਰੇ 'ਚ। ਚਲੋ ਕਾਂਗੜ ਦਾ ਤਾਂ ਮੈਂ ਇੰਨਾ ਹੀ ਦੱਸ ਸਕਦਾ ਵੀ ਅਸੀਂ ਸੰਤਾਲੀ ਤੋਂ ਬਾਅਦ ਆਏ ਹਾਂ ਔਰ ਸਾਡੇ ਪਿੰਡ ਦੇ ਦੋ ਬਾਸ ਹੈ, ਬਾਕੀ ਇੱਥੇ ਦੇ ਹੋਰ ਮੋਤਬਰ ਆਦਮੀ ਵੀ ਬੈਠੇ ਆ, ਹੋਰ ਵੀ ਬਹੁਤ ਕੁਛ ਸਾਡੇ ਪਿੰਡ 'ਚ ਡਿਵੈਲਪਮੈਂਟ ਵੀ ਹੋਈ ਹੈ, ਕਈ ਕੁਛ ਹੋਇਆ ਜਿਹੜਾ ਵੀ ਹੋਇਆ, ਬਾਕੀ ਇਹ ਇਹਨਾਂ ਦਾ ਵੀ ਹਿੱਸਾ ਰਹੇਗਾ।
ਹੂੰ ਹੂੰ ਜੀ। ਤਾਂ ਮੈਂ ਜਿਹੜੀ ਗੱਲ ਪੁੱਛ ਰਿਹਾ ਕਿ ਤੁਸੀਂ ਸਾਰਾ ਦਿਨ ਦੇ ਵਿੱਚ ਇਹ ਯਾਦ ਕਰਦੇ ਹੋ?
ਮੈਂ ਸਵੇਰ ਮੈਂ ਹਮੇਸ਼ਾ, ਕਿਉਂਕਿ ਮੈਂ ਅਖਬਾਰਾਂ ਪੜ੍ਹਨ ਤੋਂ ਬਾਅਦ ਨਾ ਮੈਂ ਹੁਣ ਨਾ ਜ਼ਿਆਦਾ ਇਕੱਲਾ ਰਹਿੰਦਾ।
ਅੱਛਾ।
ਮੇਰੀ ਸਿਆਸੀ ਲਾਈਫ ਵੀ ਰਹੀ ਹੈ, ਕੁਛ ਸਮਾਜੀ ਵੀ ਰਹੀ ਹੈ।
ਹੂੰ
ਹੁਣ ਵੀ ਵਿਆਹਾਂ ਸ਼ਾਦੀਆਂ 'ਚ ਮੈਂ ਜਾਂਦਾ ਔਰ ਇਹ ਲੋਕ ਹਮੇਸ਼ਾ ਬੜਾ ਮਾਣ ਸਤਿਕਾਰ ਪਿਆਰ ਦਿੰਦੇ, ਮੁਰਰੇ ਬਹਾਲਦੇ।
ਹੂੰ
ਲੇਕਿਨ ਹਰ ਵੇਲੇ ਜਦ ਮੈਂ ਖਾਲੀ ਹੁੰਦਾ ਨਾ, ਕੁਛ ਨਾ ਕੁਛ ਦਿਮਾਗ 'ਚ ਆ ਜਾਂਦੀ ਹੈ, ਉਹ ਮੈਂ ਸੋਚਦਾ ਰਹਿੰਦਾ। ਅੱਜ ਸਵੇਰ ਤੇ ਚਾਹੇ ਅੱਖਾਂ 'ਚੋਂ ਹੰਝੂ, ਹੁਣ ਤੁਸੀਂ ਮੈਨੂੰ ਦੇਖ ਰਹੇ, ਮੈਂ ਸਵੇਰ ਤੇ ਕਈ ਵਾਰ ਰੋਇਆ।
ਸਵੇਰ ਤੋਂ ਕਈ ਵਾਰ ਰੋਏ ਤੁਸੀਂ।
ਹਾਂ, ਮੈਨੂੰ ਫੇਰ ਮੈਂ ਪਹੁੰਚ ਗਿਆ ਤਾਂ ਉੱਥੇ ਔਰ ਮੇਰਾ ਦਿਲ ਉਬਲਦਾ ਰਿਹਾ, ਕਿਉਂਕਿ ਸਾਰਾ ਕੁਛ ਯਾਦ ਆ ਗਿਆ ਮੈਨੂੰ, ਕਿੱਥੋਂ ਆਏ, ਕਿੱਦਾਂ ਆਏ, ਕਿਆ ਕਿਆ ਸਾਡੇ ਨਾਲ ਹੋਇਆ, ਕਿਆ ਕਿਆ ਪਰਿਵਾਰ ਨੇ
ਹੂੰ ਦੁੱਖ ਝੱਲੇ
ਦੁੱਖ ਝੱਲੇ ਔਰ ਕਿਆ ਕਿਆ ਸਾਨੂੰ ਇਹਨਾਂ ਲੋਕਾਂ ਨੇ। ਇੱਕ ਗੱਲ ਹਮੇਸ਼ਾ ਸ਼ਾਇਦ ਇਸੀ ਗੱਲ ਕਰਕੇ ਜੀ ਰਹੇ ਵੀ ਜਿੰਨਾ ਮਾਣ ਸਤਿਕਾਰ ਸਾਡੇ ਇਹ ਲੋਕਾਂ ਨੇ ਦਿੱਤਾ, ਮੈਂ ਕਹਿੰਦਾ ਮੇਰੀ ਔਕਾਤ ਹੀ ਨਹੀਂ ਹੈ।
ਕਾਂਗੜ ਵਾਲਿਆਂ ਨੂੰ ਤਾਂ।
ਜੇ ਜੀ ਰਹੇ ਹੈ ਤਾਂ ਇਸ ਕਰਕੇ ਇਹਨਾਂ ਦੇ ਪਿਆਰ ਕਰਕੇ। ਔਰ ਮੈਂ ਤੁਹਾਨੂੰ ਪਹਿਲਾਂ ਹੀ ਆਨੇ ਹੀ ਕਿਹਾ ਤਾਂ ਵੀ ਮੇਰੀ ਖੁਰਾਕ ਜੇ ਕੋਈ ਪੁੱਛੇ ਨਾ ਤਾਂ ਮੈਂ ਕਹਿੰਦਾ ਮੇਰੀ ਖੁਰਾਕ ਆਹੀ ਮੇਰੀ ਖੁਰਾਕ।
ਆਹ ਹੈ, ਆਹ ਦੇਖੋ ਜੀ ਰਾਣਾ ਸਾਹਿਬ ਦੀ ਖੁਰਾਕ ਜੀ। ਫਾਰਮ ਹਾਊਸ 'ਚ ਬੈਠੇ ਰਾਣਾ ਸਾਹਿਬ ਦੇ, ਔਰ ਪਤਵੰਤੇ ਸੱਜਣ ਮਿੱਤਰ ਕਾਂਗੜ ਪਿੰਡ ਦੇ ਬੈਠੇ ਆ। ਇਹ ਰਾਣਾ ਸਾਹਿਬ ਦਾ ਬੜੱਪਣ ਹੈ, ਕਹਿੰਦੇ ਕਿ ਆਹ ਹੈ ਸਾਡੀ ਖੁਰਾਕ, ਇਹ ਹੈ ਮੇਰੀ ਖੁਰਾਕ। ਦੇਖੋ ਜੀ, ਦੇਖੋ ਗੱਲਾਂ ਬਾਤਾਂ ਜਿਹੜੀਆਂ ਹੁੰਦੀਆਂ ਨੇ ਨਾ ਆਪਸ ਦੇ ਵਿੱਚ ਕਰਨੀਆਂ, ਪਿਆਰ ਮੁਹੱਬਤ 'ਚ ਰਹਿਣਾ, ਉਹ ਬੜੀ ਵੱਡੀ ਖੁਰਾਕ ਹੁੰਦੀ ਹੈ, ਉਹੀ ਚੰਗੀ ਸਿਹਤ ਦਾ ਕਾਰਨ ਹੈ। ਸ਼ਾਇਦ ਤੁਹਾਡੀ ਸਿਹਤਯਾਬੀ ਦਾ ਰਾਜ, ਤਾਕਤ ਇਹ ਤੁਹਾਡੇ ਨਾਲ ਜਿਹੜੇ ਸੱਜਣ ਮਿੱਤਰ ਪਿਆਰੇ ਜਿਹੜੇ ਇਹੀ ਨੇ ਜੀ।
ਨਹੀਂ ਜੀ, ਮੈਨੂੰ ਬਹੁਤ ਪਿਆਰ ਕਰਦੇ ਇਲਾਕਾ, ਪਰ ਉਸ ਪਿੰਡ ਨੇ ਤਾਂ ਮੈਨੂੰ ਨਾ ਚੁੱਕ ਕੇ ਰੱਖਿਆ ਸਿਰ ਪਰ। ਮੈਂ ਫਲੈਟਰੀ ਨਹੀਂ ਕਰਦਾ।
ਹੂੰ।
ਮੇਰੇ 'ਚ ਇੱਕ ਨੁਕਸ ਵੀ ਹੈ ਕਿ ਮੈਂ ਥੋੜ੍ਹਾ ਜਿਹਾ ਰੁੱਖੀ ਕਿਸਮ ਦਾ ਬੰਦਾ, ਲੇਕਿਨ ਮੈਂ ਇਹ ਅਸਲੀਅਤ ਦੱਸਦਾ ਵੀ ਜੇ ਮੈਂ ਜੀ ਰਿਹਾ ਜਾਂ ਜੋ ਕੁਛ ਵੀ ਮੈਨੂੰ ਬਣਾਇਆ, ਜੇ ਇਹ ਕਹਿੰਦੇ ਆ ਵੀ ਆਹ ਹੈ ਇਹਦਾ, ਤਾਂ ਮੇਰਾ ਨਾਂ ਇੰਨੀ ਬਣਾਇਆ।
ਨਹੀਂ ਪਰ